ਬੇਕਾਬੂ ਇੱਕ ਟਰੱਕ ਨੇ ਇੱਕ ਮਾਸੂਮ ਦੀ ਲਈ ਜਾਨ, ਮਾਪਿਆਂ ਦਾ ਰੋ ਰੋ ਕੇ ਹੋ ਰਿਹਾ ਹੈ ਬੁਰਾ ਹਾਲ। ਮਾਮਲਾ ਹੈ ਬਠਿੰਡਾ ਬਾਦਲ ਰੋਡ ਤੇ ਨੰਨੀ ਸ਼ਾਹ ਚੌਂਕ ਕੋਲ ਦਾ, ਜਿੱਥੇ ਕਿ ਇੱਕ ਬੇਕਾਬੂ ਟਰੱਕ ਨੇ 10-11 ਸਾਲਾਂ ਦੇ ਬੱਚੇ ਦੀ ਜਾਨ ਲੈ ਲਈ। ਬੱਚੇ ਦੇ ਮਾਪਿਆਂ ਦਾ ਰੋ ਰੋ ਕੇ ਹੋ ਰਿਹਾ ਹੈ ਬੁਰਾ ਹਾਲ। ਪ੍ਰਤੱਖਦਰਸ਼ੀਆਂ ਨੇ ਦੱਸਿਆ ਹੈ ਕਿ ਟਰੱਕ ਪੂਰੀ ਤਰ੍ਹਾਂ ਤੇਜ਼ ਰਫ਼ਤਾਰ ਨਾਲ ਜਾ ਰਿਹਾ ਸੀ ਤਾਂ ਬੱਚਾ ਸਾਈਕਲ ਤੇ ਜਾ ਰਿਹਾ ਸੀ, ਤਾਂ ਟਰੱਕ ਨੇ ਬੱਚੇ ਨੂੰ ਆਪਣੀ ਲਪੇਟ ਵਿੱਚ ਲੈ ਲਿਆ, ਜਿਸ ਕਾਰਨ ਬੱਚਾ ਬੁਰੀ ਤਰ੍ਹਾਂ ਦਰੜਿਆ ਗਿਆ ਅਤੇ ਮੌਕੇ ਤੇ ਹੀ ਬੱਚੇ ਦੀ ਮੌਤ ਹੋ ਗਈ। ਮੌਕੇ ਤੇ ਵਰਧਮਾਨ ਪੁਲਿਸ ਚੌਂਕੀ ਦੀ ਪੁਲਿਸ ਵੀ ਪਹੁੰਚ ਗਈ ਅਤੇ ਜਾਂਚ ਵਿੱਚ ਜੁਟ ਗਈ। ਇਸ ਮੌਕੇ ਕੀ ਕਿਹਾ ਹੈ ਪ੍ਰਤੱਖਦਰਸ਼ੀਆਂ ਨੇ ਅਤੇ ਪੁਲਿਸ ਨੇ, ਤੁਹਾਨੂੰ ਸੁਣਾਉਂਦੇ ਹਾਂ।
ਗੱਡੀ ਉਦੋਂ ਤੇਜ਼ ਆਉਂਦੀ ਸੀ, ਬੱਚਾ ਸਹੀ ਸੀਗਾ, ਇਹ ਤੋਂ ਗੱਡੀ ਨਹੀਂ ਸੰਭਲ ਪਾਈ।
ਅੱਛਾ, ਤੇਜ਼ ਆ ਰਹੇ ਸੀ?
ਹਾਂ, ਤੇਜ਼ ਆ ਰਿਹਾ ਸੀ ਪੂਰਾ ਜ਼ੋਰੋ ਜ਼ੋਰ ਦਾ। ਬਸ ਬੱਚੇ ਦਾ ਸਿਰ ਦੇ ਉੱਤੇ ਚੜਾ ਸੀ, ਬੱਚੇ ਦਾ ਪਿੰਜਰਾ ਨਿਕਲ ਗਿਆ।
ਅੱਛਾ, ਉਹ ਪੈਦਲ ਆ ਰਿਹਾ ਸੀ?
ਹਾਂ, ਨਾ, ਸਾਈਕਲ ਤੇ ਸੀ ਬੱਚਾ ਜੀ।
ਕਿੰਨੇ ਕੁ ਲੋਕ ਸਵਾਰ ਸੀ ਸਾਈਕਲ ਤੇ?
ਬਸ ਇਕੱਲਾ ਹੀ ਸੀਗਾ ਜੀ, ਅਸੀਂ ਤਾਂ ਪਿੱਛੇ ਸੀਗੇ ਕਾਫੀ ਦੂਰ ਆ, ਉਹਦੇ ਆਉਣ ਸਾਰ ਹੀ ਬੱਚਾ ਚੱਕ ਲਿਆ। ਇਹਨਾਂ ਨੇ ਤੇਜ਼ੀ ਨਾਲ ਗੱਡੀ ਸੰਭਲ ਨਹੀਂ ਪਾਈ।
ਕਿੰਨੀ ਕੁ ਉਮਰ ਸੀ ਬੱਚੇ ਦੀ?
ਬੱਚੇ 10 11 ਸਾਲ ਸਾਲ ਸੀਗੇ ਜੀ, 10 ਦੇ 11 ਸਾਲ।
ਪੁਲਿਸ ਆਈ ਮੌਕੇ?
ਹਾਂ, ਸਾਰੇ ਆਏ ਜੀ, ਸਾਰੇ ਅਫਸਰ ਬੰਦੇ, ਹੋਰ ਬਹੁਤ ਪਬਲਿਕ ਆਈ।
ਡਰਾਈਵਰ ਫੜ ਲਏ ਸੀਗੇ?
ਹਾਂ, ਡਰਾਈਵਰ ਜਨਤਾ ਨੇ ਰੋਕ ਲਿਆ ਜੀ।
ਨਾਲੇ ਇੰਨੇ
ਟਰੱਕ ਵਾਲੇ ਦੀ ਗਲਤੀ ਇਹਨਾਂ ਦਾ ਬਹੁਤ, ਇਹਨਾਂ ਨੂੰ ਕਰਨੀ ਚਾਹੀਦੀ ਹੈ ਕਾਰਵਾਈ ਜੋ ਬਣਦੀ ਹੈ ਨਾ।
ਅਕਸਰ ਹੀ ਆਪਾਂ ਦੇਖਦੇ ਹਾਂ ਕਿਉਂਕਿ ਚੱਲਦੇ ਫਿਰਦੇ ਨੇ।
ਹਾਂਜੀ। ਬਹੁਤ ਬਹੁਤ ਬੱਚੇ ਹੁਣ ਸਰਦਾ ਨਹੀਂ ਜੀ, ਮਿਹਨਤੀ ਬੰਦੇ ਆ, ਅਸੀਂ ਵੀ ਦਿਹਾੜੀਦਾਰ ਹਾਂ, ਅਸੀਂ ਵੀ ਬਾਹਰ ਅੰਦਰ ਜਾਣ ਵਾਲੇ ਬੰਦੇ ਆ। ਤੇ ਬੱਚਾ ਜਮਾ ਸਾਈਡ ਤੇ ਸੀ, ਕੱਚੇ ਬੱਚੇ ਨੇ ਜਦੋਂ ਸਾਈਕਲ ਵਾੜਿਆ, ਇਹ ਤੋਂ ਗੱਡੀ ਨਹੀਂ ਸੰਭਲ ਪਾਈ, ਥੱਲੇ ਆ ਗਿਆ।
ਅੰਕਲ ਜੀ, ਹਮ ਇੱਧਰ ਦੁਕਾਨ ਲਾਉਂਦੇ ਆ, ਉਹ ਸ਼ਾਮ ਨੂੰ ਆ ਜਾਂਦੇ ਸਕੂਲੋਂ ਛੱਡ ਕੇ, ਮੰਮੀ ਕੋਲ ਹੈਲਪ ਕਰਾਉਣ ਆ ਜਾਂਦੇ ਉਹ। ਪਤਾ ਨਹੀਂ ਕਿੰਨੇ ਮਾਰਤਾ ਉਹਨੂੰ, ਮੇਰੇ ਮਤਲਬ ਮੈਂ ਬੋਲ ਨਹੀਂ ਸਕਦੀ।
ਕਿੰਨੀ ਕੁ ਉਮਰ?
ਹਾਂ, ਅੰਕਲ ਜੀ, 7-8 ਦਾ ਸੀਗਾ।
ਪੜਦਾ ਸੀ? ਪੜਦਾ ਸੀ?
ਹਾਂਜੀ, ਤੇ ਦੋਨਾਂ ਸਕੂਲ ਚ ਪੜ੍ਹਦੇ ਸੀ। ਇੱਕ ਤਾਂ ਬੋਲ ਵੀ ਨਹੀਂ ਸਕਦਾ ਸੀ ਅੰਕਲ ਜੀ, ਉਹਦੀ ਜ਼ਬਾਨ ਹਜੇ ਉਹ ਬੋਲਦਾ ਨਹੀਂ ਸੀ।
ਦੂਜਾ ਠੀਕ ਹੈ?
ਪਤਾ ਨਹੀਂ, ਨਹੀਂ ਪਤਾ ਨਹੀਂ ਸੀ ਜੀ ਉਹ।
ਨਹੀਂ, ਜਾ ਰਹੇ ਸੀ, ਕਿਸ ਤੇ ਸਵਾਰ ਹੋ ਗਏ, ਸਾਈਕਲ ਤੇ?
ਸਾਈਕਲ ਸੀਗਾ ਉਹਨਾਂ ਕੋਲ।
ਮੰਮੀ ਪਾਪਾ ਨਾਲ ਸੀ ਆਪਣੇ?
ਹਾਂਜੀ। ਇਹ ਸਾਈਕਲ ਕਿਹਦੀ ਹੈ ਪਾਪੀ?
ਕਿੱਥੇ ਰਹਿੰਦੇ, ਕਿੱਥੇ?
ਰਹਿੰਦੇ ਕਿੱਥੇ ਪਤਾ?
ਜੀ ਨਾ, ਬਾਦਲ ਚੌਕ, ਬਾਦਲ ਪੁਲ ਹੈਗਾ ਨਾ, ਉੱਥੇ ਥੱਲੇ ਹੀ ਪੁਲ ਕੋਲ।
ਜਰਨੈਲ ਸਿੰਘ ਮੇਰਾ ਨਾਮ ਆ ਜੀ।
ਹਾਂਜੀ, ਕੀ ਮਾਮਲਾ?
ਜੀ, ਜੋ 10 ਸਾਲਾ 12, 10 12 ਸਾਲਾਂ ਦਾ ਬੱਚਾ ਸੀ, ਜਿਹਦੀ ਇੱਕ ਟਰੱਕ ਨੇ ਮੌਤ ਕਰ ਦਿੱਤੀ ਜੀ। ਉਹ ਆਪਣੇ ਮੰਮੀ ਡੈਡੀ ਨਾਲ ਆ ਰਿਹਾ ਸੀ, ਟਰੱਕ ਇੰਨੀ ਤੇਜ਼ ਆ ਰਿਹਾ ਸੀ ਜੀ, ਫਿਲਹਾਲ ਇਹਦਾ ਵੀ ਬਹੁਤ ਤੇਜ਼ ਸੀ। ਮੈਂ ਮੇਰੇ ਨਾਲ ਦਾ ਨੂੰ ਕਿਹਾ, ਮੈਂ ਕਿਹਾ ਇਹ ਕਿਸੇ ਦੀ ਮੌਤ ਕਰੂਗਾ ਜਾਂ ਕਿਤੇ ਉੱਪਰ ਚੜਾਊਗਾ। ਉਹ ਬੱਚਾ ਜੀ, ਉਹਨੇ ਹਾਰਨ ਮਾਰਿਆ ਜਦੋਂ ਬੱਚਾ ਡਹਿਲ ਕੇ ਡਿੱਗ ਪਿਆ ਜੀ, ਕਿ ਪਹਿਲਾਂ ਟਾਇਰ ਚੜੇ ਟਰਾਲੀ ਦੇ, ਫਿਰ ਬੱਚੇ ਦੇ ਸਿਰ ਉੱਤੇ ਚੜੇ, ਕਿ ਜਿਹਦੀ ਮੌਕੇ ਤੇ ਨਾਲ ਦੀ ਨਾਲ ਇੱਥੇ ਮੌਤ ਹੋ ਗਈ ਜੀ। ਤੇ ਉਹਦਾ ਦਿਮਾਗ ਵਗੈਰਾ ਸਾਰਾ ਖੋਪੜੀ ਖਿਲਾਰ ਦਿੱਤੀ ਗਈ ਜੀ।
ਕੋਈ ਪੈਦਲ ਜਾ ਰਹੇ ਸੀ ਜਾਂ ਕਾਸ ਤੇ ਸਵਾਰ?
ਨਹੀਂ, ਉਹ ਸਾਈਕਲ ਸਵਾਰ ਸੀਗੇ ਜੀ।
ਸਾਈਕਲ ਤੇ ਸਵਾਰ ਹੋ?
ਹਾਂਜੀ, ਹਾਂਜੀ, ਉਹ ਹਾਂਜੀ।
ਕਿਸੇ ਦੇ ਨਾਲ?
ਨਾ, ਮੰਮੀ ਡੈਡੀ ਦੇ ਨਾਲ ਸੀਗੇ ਆਪਣੇ।
ਨਹੀਂ, ਮੰਮੀ ਡੈਡੀ ਬਚ ਗਏ ਜੀ, ਸਾਈਡ ਤੇ ਹੋ ਗਏ ਜੀ, ਕਿ ਬੱਚਾ ਡਿੱਗ ਪਿਆ। ਆਹ ਦੇਖੋ ਇੱਥੇ ਕਿੰਨਾ ਖੂਨ ਡੁੱਲਿਆ ਪਿਆ ਜੀ, ਕਿਵੇਂ ਬੱਚੇ ਦੇ ਬੋਡੀ ਦੇ ਵਿਚਾਰੇ ਦੇ ਉਹ ਕਰ ਰੱਖਿਆ, ਦਿਮਾਗ ਦਾ ਦੇਖਿਆ ਨਹੀਂ ਜਾ ਰਿਹਾ ਸੀ ਬੱਚਾ ਜੀ।
ਸੀਗਾ ਯਾਰ ਜਦੋਂ ਡਰਾਈਵਰ ਦਾ।
ਹਾਂਜੀ, ਇਹ ਕੱਚੇ ਦੇ ਲੈ ਕੇ ਫੇਰ ਹੀ ਡਿੱਗਿਆ ਜੀ। ਇਹ ਕੱਚੇ ਹੋ ਕੇ ਨਾ ਉਹ ਸੜਕ ਵਾਲੇ ਪਾਸੇ ਡਿੱਗ ਪਏ।
ਰੋਕਿਆ, ਟਰੱਕ ਰੋਕਿਆ ਸੀ?
ਹਾਂਜੀ, ਟਰੱਕ ਰੋਕਿਆ ਜੀ। ਉਹ ਟਰੱਕ ਵਾਲੇ ਦੇ ਵੀ ਮਾਰ ਪਿੱਟ ਤਾਂ ਨਹੀਂ ਕਰਨ ਦਿੱਤੀ, ਚਲੋ ਮੁਲਾਜ਼ਮ ਸੀਗੇ ਜੀ, ਪਰ ਉਹਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ ਜੀ। ਮਾਪਿਆਂ ਦਾ ਪੁੱਤ ਸੀਗਾ ਉਹ, ਵਿਚਾਰੇ ਦਾ ਮੁੱਕ ਗਿਆ ਦੀ ਮਾਂ ਦਾ ਕੋਈ ਹਾਲ ਨਹੀਂ ਸੀਗਾ ਜੀ।
ਕਿਹੜੀ ਥਾਂ ਤੇ ਘਟਨਾ ਹੋਈ ਹੈ?
ਆਹ ਦੇਖੋ ਜੀ, ਆਹ ਜਗ੍ਹਾ ਤੇ ਆਹ।
ਕਿਹੜਾ ਰੋਡ ਹੈ ਜੀ, ਕਿਹੜਾ ਰੋਡ ਹੈ?
ਇਹ ਬਾਦਲ ਰੋਡ ਵੱਜਦਾ ਜੀ।
ਬਾਈ ਟੀ ਪੁਆਇੰਟ ਹੈ ਜਿਹੜਾ ਬਾਦਲ?
ਹਾਂਜੀ, ਬਾਦਲ ਰੋਡ, ਮਹਾਰਾਜਾ ਯੂਨੀਵਰਸਿਟੀ ਸਾਹਮਣੇ, ਮਹਾਰਾਜਾ ਰਣਜੀਤ ਸਿੰਘ ਯੂਨੀਵਰਸਿਟੀ ਵੱਜਦੀ ਆ।
ਡਰਾਈਵਰ ਮੌਕੇ ਤੇ ਸੀਗਾ ਫਿਲਹਾਲ?
ਹਾਂਜੀ, ਮੌਕੇ ਤੇ ਸੀਗਾ ਜੀ। ਹਾਂ, ਨਸ਼ਾ ਕੀਤਾ ਹੋਇਆ ਸੀ ਉਹਦਾ, ਬਹੁਤ ਨਸ਼ਾ ਕੀਤਾ ਹੋਇਆ ਸੀ ਉਹਦਾ।
ASI Gurmeet, ਚੌਂਕੀ ਵਰਧਮਾਨ। ਸਾਨੂੰ ਇੱਕ ਇਤਲਾਹ ਮਿਲੀ ਸੀ ਵੀ ਇੱਕ ਟਰੱਕ ਬੱਚੇ ਦੇ ਨਾਲ ਐਕਸੀਡੈਂਟ ਹੋ ਗਿਆ। ਬੱਚਾ, ਛੋਟਾ ਬੱਚਾ ਕੋਈ ਸਾਈਕਲ ਤੇ ਸੀਗਾ ਤੇ ਕਾਫੀ ਗੰਭੀਰ ਸੱਟਾਂ ਉਹਦੇ, ਉਹਨੂੰ ਇੱਕ ਵਾਰੀ ਹਸਪੀਟਲ ਭੇਜਤਾ ਵਾ। ਤੇ ਟਰੱਕ ਹੀ ਖੜਾ, ਡਰਾਈਵਰ, ਹਾਂਜੀ।
ਡਰਾਈਵਰ ਮਿਲਿਆ ਮੌਕੇ ਤੇ?
ਹਾਂ, ਡਰਾਈਵਰ ਮੇਰੇ ਖਿਆਲ ਕਹਿੰਦੇ ਪਬਲਿਕ ਨੇ ਰੋਕ ਲਿਆ ਸੀ, ਸ਼ਾਇਦ ਚੌਂਕੀ ਲੈ ਕੇ ਗਏ ਆ, ਉਹ ਅਸੀਂ ਪਤਾ ਕਰਦੇ ਆ।
ਤੇ ਕਿੰਨੇ ਕਾਸ ਤੇ ਸਵਾਰ ਹੋ ਰਹੇ ਸੀ, ਕੋਈ ਪਤਾ ਲੱਗਿਆ ਕੁਝ?
ਕੌਣ ਜੀ?
ਐਕਸੀਡੈਂਟ ਹੋਇਆ ਜਿਹੜੇ?
ਇਹ ਸਾਈਕਲ ਤੇ ਸੀ ਬੱਚਾ।
ਸਾਈਕਲ ਸਵਾਰ?
ਹਾਂਜੀ।
ਕੋਈ ਮੌਤ ਵਗੈਰਾ ਕਿਸੇ ਦੀ ਵੀ ਸੁਣਨ ਚਾਹੀਏ?
ਅਸੀਂ ਜਾ ਕੇ ਹਸਪੀਟਲ ਜਾ ਕੇ ਚੈੱਕ ਕਰਦੇ ਹਾਂ ਅਸੀਂ।
ਹਜੇ ਕੋਈ ਵੈਰੀਫਾਈ?
ਹਾਂਜੀ, ਔਰ ਦਿਨੇ ਕਾਫੀ ਗੰਭੀਰ ਸੱਟਾਂ ਕਹਿੰਦੇ ਪਰ।
ਕੋਈ ਪਤਾ ਲੱਗ ਸਕੇ ਕਿੱਥੋਂ ਦੇ ਰਹਿਣ ਵਾਲੇ ਸੀ ਜੀ ਇਹ?
ਇਹ ਕਹਿੰਦੇ ਇੱਥੇ ਬਾਦਲ ਪੁਲ ਦੇ ਥੱਲੇ ਰਹਿੰਦੇ ਸੀ ਸ਼ਾਇਦ। ਮੈਂ ਕਿਹਾ ਬੱਚੇ ਦਾ ਨਾਂ ਸੀਗਾ ਨਿਖਲ। ਇਹ ਬਾਦਲ ਪੁਲ ਦੇ ਥੱਲੇ ਆਪਣੇ ਰਹਿੰਦੇ ਨੇ।
ਫਿਲਹਾਲ ਬਿਆਨ ਵਗੈਰਾ ਦਰਜ ਕਰ
ਨਹੀਂ ਜਾਂਦੇ, ਅਸੀਂ ਪਾਰਸਾ ਨੂੰ ਮਿਲਦੇ ਆ, ਜੋ ਦੇ ਮੁਤਾਬਕ ਬਿਆਨ ਲਿਖਾਉਣਗੇ, ਕਾਰਵਾਈ ਕਰ ਦਿੰਦੇ ਆਪਾਂ।